ਧਰਮੇਂਦਰ ਦੇ ਜਵਾਈ ਦਾ ਕੀ ਚੱਲ ਰਿਹਾ ਹੈ ਕਿਸੇ ਹੋਰ ਦੇ ਨਾਲ ਅਫੇਅਰ? ਕੀ ਈਸ਼ਾ ਦਿਓਲ ਹੁਣ ਆਪਣੇ ਪਤੀ ਨੂੰ ਦੇਵੇਗੀ ਤਲਾਕ? ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੇ ਹੀ ਮੈਨ ਯਾਨੀ ਕਿ ਧਰਮੇਂਦਰ ਦੇ ਬਾਰੇ, ਜਿਨ੍ਹਾਂ ਦੀ ਬੇਟੀ ਈਸ਼ਾ ਦਿਓਲ ਆਪਣੀ ਪ੍ਰੋਫੈਸ਼ਨਲ ਲਾਈਫ ਨੂੰ ਛੱਡ ਕੇ ਪਰਸਨਲ ਲਾਈਫ ਕਰਕੇ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਆ ਗਈ ਹੈ। ਦਰਅਸਲ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਈਸ਼ਾ ਦਿਓਲ ਜੋ ਆ ਆਪਣੇ ਹਸਬੈਂਡ ਭਰਤ ਤਖਤਾਨੀ ਤੋਂ ਡਾਈਵੋਰਸ ਲੈ ਸਕਦੀ ਆ। ਇਸ ਦੇ ਪਿੱਛੇ ਰੀਜ਼ਨਸ ਕੀ ਹੈ, ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਦੱਸ ਦਈਏ ਕਿ ਇਹਨਾਂ ਦਾ ਵਿਆਹ ਜੋ ਸੀਗਾ 2012 ਨੂੰ ਹੋਇਆ ਸੀਗਾ। ਕਾਫੀ ਸਿੰਪਲ ਤਰੀਕੇ ਦੇ ਨਾਲ ਇਹਨਾਂ ਦਾ ਵਿਆਹ ਹੋਇਆ ਸੀਗਾ, ਪਰ ਹੁਣ ਅਜਿਹਾ ਕਿਹਾ ਜਾ ਰਿਹਾ ਹੈ ਕਿ ਈਸ਼ਾ ਦਿਓਲ ਦੇ ਹਸਬੈਂਡ ਜੋ ਆ ਉਹਨਾਂ ਦਾ ਕਿਸੇ ਹੋਰ ਦੇ ਨਾਲ ਅਫੇਅਰ ਚੱਲ ਰਿਹਾ ਔਰ ਉਹ ਜਿਸ ਦੇ ਨਾਲ ਅਫੇਅਰ ਚੱਲ ਰਿਹਾ ਉਹ ਬੈਂਗਲੁਰੂ ਦੀ ਰਹਿਣ ਵਾਲੀ ਹੈ, ਜਿਸ ਕਰਕੇ ਈਸ਼ਾ ਦਿਓਲ ਜੋ ਆ ਆਪਣੇ ਹਸਬੈਂਡ ਤੋਂ ਡਾਈਵੋਰਸ ਲੈ ਸਕਦੀ ਹੈ, ਕਿਉਂਕਿ ਸੋਸ਼ਲ ਮੀਡੀਆ ਉੱਤੇ ਅਜਿਹੇ ਰਿਊਮਰਸ ਵਾਇਰਲ ਹੋ ਰਹੇ ਨੇ ਤੇ ਇਹ ਰਿਊਮਰਸ ਅਕਸਰ ਉਦੋਂ ਵਾਇਰਲ ਹੁੰਦੇ ਆ ਜਦੋਂ ਕੋਈ ਵੀ ਬਾਲੀਵੁੱਡ ਸੈਲੀਬ੍ਰਿਟੀ ਆਪਣੇ ਹਸਬੈਂਡ ਜਾਂ ਵਾਈਫ ਦੇ ਨਾਲ ਇਕੱਠਾ ਨਜ਼ਰ ਨਹੀਂ ਆਉਂਦਾ ਜਾਂ ਬਹੁਤ ਟਾਈਮ ਤੋਂ ਨਜ਼ਰ ਨਹੀਂ ਆਉਂਦਾ, ਤੇ ਲੋਕਾਂ ਦੇ ਵੱਲੋਂ ਅਜਿਹੇ ਰਿਊਮਰਸ ਬਣਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਆ। ਤੇ ਹੁਣ ਈਸ਼ਾ ਦਿਓਲ ਨੂੰ ਲੈ ਕੇ ਵੀ ਰਿਊਮਰਸ ਆਣੇ ਸ਼ੁਰੂ ਹੋ ਚੁੱਕੇ ਆ। ਕਿਹਾ ਜਾ ਰਿਹਾ ਹੈ ਕਿ ਇੱਕ ਮੀਡੀਆ ਏਜੰਸੀ ਦੇ ਵੱਲੋਂ ਖਬਰ ਛਾਪੀ ਗਈ ਸੀਗੀ ਕਿ ਉਹਨਾਂ ਦਾ ਕਹਿਣਾ ਸੀਗਾ, ਜਿੱਥੇ ਇੱਕ ਯੂਜ਼ਰ ਨੇ ਲਿਖਿਆ ਕਿ ਈਸ਼ਾ ਅਤੇ ਭਰਤ ਇੱਕ ਦੂਜੇ ਤੋਂ ਵੱਖ ਰਹਿ ਰਹੇ ਨੇ, ਇਸ ਕਰਕੇ ਉਹ ਹੁਣ ਅਫੀਸ਼ੀਅਲੀ ਇਕੱਠੇ ਸੋਸ਼ਲ ਪਲੇਸਿਸ ਦੇ ਉੱਤੇ ਨਜ਼ਰ ਨਹੀਂ ਆਉਂਦੇ। ਇਹਨੇ ਨਹੀਂ, ਇਸ ਪੋਸਟ ਤੇ ਯੂਜ਼ਰ ਨੇ ਇਹ ਵੀ ਦਾਅਵਾ ਕੀਤਾ ਕਿ ਭਰਤ ਆਪਣੀ ਪਤਨੀ ਦੇ ਨਾਲ ਧੋਖਾ ਕਰ ਰਿਹਾ। ਤਾਂ ਦੱਸ ਦਈਏ ਕਿ ਯੂਜ਼ਰ ਨੇ ਆਪਣੀ ਪੋਸਟ 'ਚ ਇਹ ਵੀ ਦਾਅਵਾ ਕੀਤਾ ਹੈ ਕਿ ਉਸਨੇ ਈਸ਼ਾ ਦੇ ਪਤੀ ਭਰਤ ਨੂੰ ਨਵੇਂ ਸਾਲ ਦੇ ਦਿਨ ਬੈਂਗਲੁਰੂ 'ਚ ਪਾਰਟੀ ਕਰਦੇ ਵੇਖਿਆ ਸੀਗਾ, ਜਿੱਥੇ ਭਰਤ ਜੋ ਸੀਗੇ ਆਪਣੀ ਗਰਲਫ੍ਰੈਂਡ ਦੇ ਨਾਲ ਮੌਜੂਦ ਸਨ ਤਾਂ ਈਸ਼ਾ ਦਿਓਲ ਵੀ ਉੱਥੇ ਪਹੁੰਚੀ ਹੋਈ ਸੀਗੀ ਤੇ ਇਹ ਗਰਲਫ੍ਰੈਂਡ ਜੋ ਸੀਗੀ ਬੈਂਗਲੁਰੂ ਦੀ ਰਹਿਣ ਵਾਲੀ ਹੈ, ਤਾਂ ਅਜਿਹਾ ਕਿਹਾ ਜਾ ਰਿਹਾ। ਹਾਲਾਂਕਿ ਇਹਨਾਂ ਖਬਰਾਂ ਦੇ ਉੱਤੇ ਜੋ ਆ ਧਰਮੇਂਦਰ ਫੈਮਿਲੀ ਦੇ ਵੱਲੋਂ ਕੋਈ ਵੀ ਅਫੀਸ਼ੀਅਲ ਅਨਾਉਂਸਮੈਂਟ ਜਾਂ ਸਟੇਟਮੈਂਟ ਨਹੀਂ ਆਈ ਹੈ, ਪਰ ਯੂਜ਼ਰਸ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਅਜਿਹਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਈਸ਼ਾ ਦਿਓਲ ਜੋ ਆਪਣੇ ਪਤੀ ਤੋਂ ਵੱਖ ਰਹਿ ਰਹੀ ਹੈ, ਇਕੱਠੇ ਨਹੀਂ ਰਹਿ ਰਹੇ। ਜਦਕਿ ਦੂਸਰੇ ਇੱਕ ਹੋਰ ਯੂਜ਼ਰ ਨੇ ਲਿਖਿਆ ਕਿ ਭਰਤ ਨੂੰ ਦੇਖ ਕੇ ਅਜਿਹਾ ਲੱਗਦਾ ਹੈ ਕਿ ਉਹ ਆਪਣੇ ਫੈਮਿਲੀ ਨੂੰ, ਆਪਣੀ ਵਾਈਫ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ। ਦੂਜੇ ਯੂਜ਼ਰ ਨੇ ਲਿਖਿਆ ਕਿ ਈਸ਼ਾ ਨਾਲ ਉਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਜੋ ਉਸ ਦੀ ਮਾਂ ਦੇ ਨਾਲ ਹੋਈਆਂ। ਤਾਂ ਦੱਸ ਦਈਏ ਕਿ ਈਸ਼ਾ ਦਿਓਲ ਦਾ 29 ਜੂਨ 2012 ਨੂੰ ਭਰਤ ਨਾਲ ਵਿਆਹ ਹੋਇਆ ਸੀਗਾ। ਦੋਵਾਂ ਦਾ ਵਿਆਹ ਇਸਕੋਨ ਮੰਦਿਰ 'ਚ ਬੜੀ ਸਾਦਗੀ ਨਾਲ ਹੋਇਆ ਸੀਗਾ। ਵਿਆਹ ਤੋਂ ਬਾਅਦ ਈਸ਼ਾ ਦਿਓਲ ਜੋ ਆ ਰਾਧਿਆ ਦੀ ਮਾਂ ਹੈ। ਫਿਰ ਸਾਲ 2019 'ਚ ਈਸ਼ਾ ਨੇ ਆਪਣੀ ਦੂਸਰੀ ਬੇਟੀ ਮਿਰਾਇਆ ਨੂੰ ਜਨਮ ਦਿੱਤਾ ਸੀਗਾ। ਦੋਵਾਂ ਦੀ ਹੈਪੀ ਫੈਮਿਲੀ ਦੀਆਂ ਤਸਵੀਰਾਂ ਸਾਨੂੰ ਅਕਸਰ ਸੋਸ਼ਲ ਮੀਡੀਆ ਉੱਤੇ ਵੇਖਣ ਨੂੰ ਮਿਲਦੀਆਂ, ਪਰ ਇਹਨਾਂ ਰਿਊਮਰਸ ਦੇ ਵਿੱਚ ਕਿੰਨਾ ਸੱਚ ਹੈ ਇਹ ਤਾਂ ਆਉਣ ਵਾਲੇ ਟਾਈਮ 'ਚ ਹੀ ਪਤਾ ਲੱਗੇਗਾ।